ਬਾਈਪਾਸ ਤੇ ਹੋਇਆ ਬਲਾਸਟ, ਢਾਬੇ ਅੰਦਰ ਮੌਜੂਦ ਵਿਅਕਤੀ ਦੀ ਹੋਈ ਦਰਦਨਾਕ ਮੌਤ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਸੋਨਾ ਬਾਈਪਾਸ ਤੇ ਇੱਕ ਢਾਬੇ ਅੰਦਰ ਬਲਾਸਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਢਾਬੇ ਦੇ ਵਿਅਕਤੀ ਨੇ ਦੱਸਿਆ ਹੈ ਕਿ ਸਿਲੰਡਰ ਲੀਕ ਹੋਣ ਦੇ ਨਾਲ ਬਲਾਸਟ ਹੋ ਗਿਆ ਅਤੇ ਕਾਫੀ ਭਾਰੀ ਨੁਕਸਾਨ ਹੋ ਗਿਆ, ਜਿਸ ਦੇ ਨਾਲ ਢਾਬੇ ਦੇ ਵਿੱਚ ਸਿਲੰਡਰ ਫਟਣ ਦੇ ਨਾਲ ਕਾਫੀ ਛੱਤਾਂ ਵੀ ਉੱਡ ਗਈਆਂ ਹਨ ਅਤੇ ਵਿਅਕਤੀ ਦੀ ਮੌਤ ਹੋ ਗਈ। ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ, ਇਸ ਮੌਕੇ ਤੇ ਢਾਬੇ ਤੇ ਲੱਗੇ ਵਿਅਕਤੀ ਕੀ ਕਹਿੰਦੇ ਹਨ।
ਉਹਨੇ ਅੰਦਰੋਂ ਤਾਲਾ ਲਾ ਕੇ ਪਤਾ ਨਹੀਂ ਉਹ ਕਿਆ ਕਰਦਾ ਹੋਊਗਾ।
ਓਕੇ।
ਉਹ ਫਿਰ ਜਦ ਵੇਲੇ ਸਿਲੰਡਰ ਫਟਿਆ ਨਾ, ਕੂਕਰ ਵੀ ਫਟ ਗਿਆ, ਸਿਲੰਡਰ ਵੀ ਫਟ ਗਿਆ, ਤੇ ਉੱਥੋਂ ਫਿਰ ਮੁੰਡਾ ਮੇਰਾ ਗਿਆ ਭੱਜ ਕੇ।
ਓਕੇ।
ਉਹਨੂੰ ਦੇਖਿਆ, ਦੇਖ ਕੇ ਤਾਂ ਉਹ ਫਿਰ ਤਾਲਾ ਉਹਦਾ ਪੁਲਿਸ ਵਾਲਿਆਂ ਨੇ ਵੀ ਨਹੀਂ ਖੋਲ੍ਹਿਆ, ਤਾਂ ਉਹਦੀ ਫਿਰ ਚਾਦਰ ਪੱਟ ਕੇ ਉਹਨੂੰ ਦੇਖਿਆ ਤਾਂ ਜਲਿਆ ਸੀਗਾ ਅੰਦਰ ਪਿਆ।
ਅੱਛਾ।
ਬਸ ਇੰਨਾ ਕੁਛ ਹੋਇਆ ਜੀ। ਆ ਬਾਕੀ ਤਾਂ ਜਲਿਆ, ਸਭ ਕੁਝ ਜਲਿਆ। ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਆ ਕੇ।
ਹੂੰ।
ਅੱਗ ਬੁਝਾ ਕੇ ਪੁਲਿਸ ਵਾਲੇ ਆਏ, ਡੀਐਸਪੀ ਆਇਆ, ਕਾਰਵਾਈ ਕੀਤੀ ਸਾਰੀ।
ਅੱਛਾ।
ਤੇ ਬਾਕੀ ਉਹਦਾ ਮੁੰਡੇ ਦਾ ਜਿਹਨੇ ਦਿੱਤੇ ਉਹ ਉਹਨੇ ਕਿਰਾਏ ਤੇ ਦਿੱਤੇ ਉਹ ਆ ਕਿਸੇ ਨੂੰ।
ਅੱਛਾ, ਕਿਰਾਏ ਤੇ ਤਾਂ ਕਿਰਾਏ ਤੇ ਲੈ ਕੇ ਚਲਾਉਂਦਾ ਸੀ ਉਹ?
ਹਾਂ, ਕਿਰਾਏ ਵਾਲਾ ਨਵੇਂ ਸ਼ਹਿਰ ਦਾ ਹੀ ਆ ਬੰਦਾ।
ਅੱਛਾ ਜੀ।
ਉਹ ਉਸ ਮੁੰਡੇ ਨੂੰ ਪਤਾ ਆ, ਮੇਰੇ ਭਤੀਜੇ ਨੂੰ, ਜਿਹਨੇ ਜਿਹਨੇ ਦਿੱਤੇ ਉਹ ਕਿਰਾਏ ਤੇ। ਉਹ ਆਪ ਇੱਥੇ ਹੈ ਨਾ ਸੀ। ਉਹਨੂੰ ਆਪ ਨੂੰ ਵੀ ਕਿਸੇ ਨੇ ਦੱਸਿਆ ਜਾ ਕੇ ਪਿੰਡ ਜਾ ਕੇ ਵੀ ਤੇਰੇ ਉਹ ਹੋਟਲ ਤੇ ਅੱਗ ਲੱਗ ਗਈ ਆ, ਵੀ ਤੂੰ ਜਾ ਕੇ ਦੇਖ। ਤਾਂ ਇੱਥੇ ਆਇਆ ਤਾਂ ਸਭ ਕੁਝ ਜਲੇ ਹੋ ਸੀਗਾ।
ਉਹ ਜਿਹੜਾ ਗੈਸ ਜਿਹੜਾ ਫਟਿਆ, ਜਿਹੜਾ ਗੈਸ ਫਟਣ ਦਾ ਅ, ਜਾਂ ਜਾਂ ਜਿਹੜਾ ਸਿਲੰਡਰ ਜਿਹੜਾ ਫਟਿਆ, ਸਿਲੰਡਰ ਫਟਣ ਦੇ ਕਾਰਨਾਂ ਦਾ ਪਤਾ ਲੱਗਿਆ ਕਿ ਕਿਵੇਂ ਹੋਇਆ ਜੀ?
ਨਹੀਂ, ਇੱਦਾਂ ਨਹੀਂ, ਉਹ ਤਾਂ ਅੰਦਰੋਂ ਤਾਲਾ ਲਾ ਕੇ ਬੈਠਾ ਸੀ ਅੰਦਰ ਬੰਦਾ। ਉਹ ਜਿਹੜਾ ਬੰਦਾ ਇੱਥੇ ਸੀਗਾ, ਉਹ ਅੰਦਰੋਂ ਤਾਲਾ ਲਾਇਆ ਸੀਗਾ ਉਹਨੇ।
ਅੱਛਾ।
ਉਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਜਦ ਪ- ਪਟਾਕਾ ਬੋਲਿਆ, ਚਾਦਰ ਫਟ ਕੇ ਗ- ਸਿਲੰਡਰ ਥੱਲੇ ਪਿਆ ਆ, ਇੱਕ ਜਲਿਆ ਆ, ਇੱਕ ਮੋਟਾ ਸਾਰਾ ਉਹ ਉਹ ਉੱਪਰ ਪਿਆ ਸੀਗਾ।
ਹਾਂਜੀ, ਹੈਗਾ ਹੈਗਾ।
ਪੁਲਿਸ ਨੇ ਦੇਖਿਆ ਉਹ ਵੀ।
ਅੱਛਾ ਜੀ।
ਇੱਕ ਕੂਕਰ ਉੱਥੇ ਹੀ ਪਿਆ ਆ, ਉਹ ਵੀ ਟੁੱਟਾ ਆ, ਫਟਿਆ ਆ ਸਾਰਾ ਹੀ।
ਓਕੇ।
ਉਹ ਆ ਸਬਜ਼ੀ ਬਣਾਉਣ ਵਾਲਾ, ਉਹ ਅੰਦਰ ਦੇਖ ਲਓ। ਬਾਕੀ ਆ ਸਾਰ ਪਤਾ ਨਹੀਂ ਸਾਰਿਆਂ ਨੂੰ, ਸਾਰੇ ਇਕੱਠਾ ਹੀ ਹੋਇਆ ਜੋ ਕੁਝ ਹੋਇਆ, ਪਰ ਕਿਸੇ ਨੂੰ ਪਤਾ ਕਿਸੇ ਨੂੰ ਕੁਝ ਨਹੀਂ ਹੈ।
ਸਾਰੀ ਚੀਜ਼ਾਂ ਨੂੰ ਇਕੱਠੀਆਂ ਹੀ ਲੱਗ ਗਈ ਅੱਗ ਨਾ ਫਟਣ ਤੋਂ ਬਾਅਦ? ਅੱਛਾ ਜੀ।
ਆ ਰੋਟੀ ਲੱਗ ਚਾ।
ਤੇ ਇਹ ਫੇ ਇਹ ਵੀ ਕਿੰਨੇ ਕੁ ਵਜੇ ਦਾ ਵਾਕਿਆ ਸੀ, ਕਦੋਂ ਕੀ ਹੋਈ ਘਟਨਾ ਜੀ?
ਇਹ ਜੀ ਪੌਣੇ ਕੁ ਗਿਆਰਾਂ ਵਜੇ ਦਾ ਵਾਕਿਆ, ਸਾਢੇ ਦਸ ਪੌਣੇ ਗਿਆਰਾਂ ਦੇ ਵਿੱਚ ਵਿੱਚ ਹੋ ਗਿਆ। ਗਿਆਰਾਂ ਵਜੇ ਜਿਸ ਵੇਲੇ ਮੈਂ ਪਿੰਡੋਂ ਆਇਆ, ਮੁੰਡਾ ਥਾ ਮੇਰਾ ਇੱਥੇ, ਇੱਕ ਮੇਰਾ ਬੰਦਾ ਸੀਗਾ ਨੌਕਰੀ ਕਰਦਾ, ਹੋਟਲ ਬੰਦ ਕਰਕੇ ਅਸੀਂ ਉੱਥੇ ਨੂੰ ਚੱਲ ਗਏ, ਨੱਠ ਗਏ। ਮੈਂ ਵੀ ਪਿੰਡੋਂ ਆ ਗਿਆ, ਪਿੰਡੋਂ ਮੇਰਾ ਭਤੀਜਾ ਹੋਰ ਆ ਗਿਆ, ਅਸੀਂ ਜਨਾ ਕੁੜੀਆਂ ਵੀ ਆ ਗਈਆਂ, ਉਹ ਮੁੰਡਾ ਵੀ ਆ ਗਿਆ ਹੋਟਲ ਵਾਲਾ। ਪਰ ਇੱਥੇ ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਹੋ ਸੀਗੀ, ਲਾਈਟ ਉਹਨਾਂ ਨੇ ਕਾ- ਮੇਰੇ ਮੁੰਡੇ ਨੇ ਕੱਟ ਦਿੱਤੀ। ਤਾਂ ਫਿਰ ਉਹ ਜ- ਜਦ ਵੇਲੇ ਉਹਦੀ ਚਾਦਰ ਪੱਟੀ ਨਾ, ਚਾਦਰ ਪੱਟ ਕੇ ਉਹਨੂੰ ਵਿੱਚੋਂ ਦੇਖਿਆ ਤਾਂ ਜਲਿਆ ਸੀਗਾ ਉਹ, ਉਹ ਅੰਦਰੋਂ ਲੋਕ ਲੱਗਾ ਹਜਾ ਵੀ ਲੱਗੇ ਹੋ ਜਾ ਕੇ ਇਹ ਇਹ 'ਚ ਕੈਮਰੇ 'ਚ ਲੈ ਲਓ ਤੁਸੀਂ ਵਾ ਉਹਦੀ ਫੋਟੋ।
ਜੀ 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 ਹਾਂਜੀ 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 ਤੇ ਉਹ ਬੰਦੇ ਦੀ ਪਛਾਣ ਹੋਈ, ਬੰਦਾ ਹੈ ਕੌਣ ਸੀ ਜੀ?
ਉਹ ਇੱਥੇ ਬ- ਪਿੰਡ ਬਰਨਾਲੇ ਦਾ।
ਅੱਛਾ ਜੀ।
ਉਹਦੇ ਫਿਰ ਘਰ ਗਏ, ਡੀਐਸਪੀ ਨੇ ਕਿਹਾ ਜਾਓ ਉਹਦੇ ਘਰ ਦੱਸ ਕੇ ਆਓ। ਉਹਨਾਂ ਨੂੰ ਫਿਰ ਲਿਆ ਕੇ ਦਿਖਾ ਲਿਆ, ਮੌਕਾ ਦਿਖਾ ਲਿਆ।
ਹੂੰ।
ਫਿਰ ਉੱਥੇ ਗਏ ਅਸੀਂ, ਉਹ ਮੁੰਡੇ ਲੈ ਕੇ ਜਿੱਥੇ ਡੈੱਡ ਬਾਡੀ ਪਈ ਸੀਗੀ। ਹੁਣ ਅੱਜ ਫੇਰ ਗਏ ਉਹ ਥਾਣੇ ਨੂੰ, ਹਜਾ ਆਇਆ ਕੁਛ ਪਤਾ ਨਹੀਂ ਲੱਗਾ ਕਿਆ ਹੋਇਆ।
ਇੱਕ ਬਾਬਾ ਜੀ ਦੱਸਿਓ, ਉਹ ਜਿਹੜਾ ਬੰਦਾ ਜਿਹਦੀ ਡੈਥ ਹੋਈ, ਬੰਦੇ ਦੀ ਉਮਰ ਕਿੰਨੀ ਕੁ ਸੀ ਜੀ?
ਉਹ ਮੇਰਾ ਖਿਆਲ ਬੱਤੀ ਕੁ ਸਾ ਚੌਂਤੀ ਸਾਲ ਦਾ ਹੋਊ।
ਚੌਂਤੀ ਕੁ ਸਾਲਾਂ ਦਾ ਨੌਜਵਾਨ ਜੀ?
ਆ ਬੱਤੀ ਚੌਂਤੀ ਸਾਲ ਦਾ।
ਨੌਜਵਾਨ ਹੀ ਸੀ ਅਜੇ।
ਆਹ ਉਹ ਨਾਂ ਦਾ ਸਾਨੂੰ ਕੋਈ ਪਤਾ ਨਹੀਂ ਉਹਦੇ ਦਾ, ਅਸੀਂ ਕਦੇ ਉੱਥੇ ਹੋਟਲ 'ਤੇ ਗਏ ਹੀ ਨਹੀਂ ਸੀ।
ਠੀਕ। ਓਕੇ ਓਕੇ ਓਕੇ, ਚਲੋ ਠੀਕ ਹੈ ਜੀ, ਧੰਨਵਾਦ।
ਹੈ ਉਹ ਸਾਡਾ ਹੀ ਆ, ਪਰ ਅਸੀਂ ਉੱਥੇ ਕਦੇ ਗਏ ਨਹੀਂ ਸੀ ਕਿ ਉਹਨੇ ਕਿਰਾਏ 'ਤੇ ਦਿੱਤੇ ਉਸਦਾ, ਜਦ ਉਹ ਆਪ ਚਲਾਉਂਦਾ ਤਾਂ ਅਸੀਂ ਜਾਂਦੇ ਸੀ।
ਓਕੇ। ਠੀਕ ਹੈ ਜੀ, ਠੀਕ ਹੈ ਜੀ।
ਅਤੇ ਬਾਕੀ ਜੇ ਤੁਸੀਂ ਨਾਲ ਚੱਲਣਾ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ।
ਠੀਕ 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 ਹੈ ਜੀ, ਕੋਈ ਗੱਲ ਨਹੀਂ, ਜਾਣ ਜੀ।
ਠੀਕ।